ਆਪਣੇ ਯਾਰ ਮੂਸੇਵਾਲਾ ਦੀ ਇੱਕ Audio Sunny Malton ਨੇ ਕੀਤੀ ਸਾਂਝੀ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦਾ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜਾਊ।
ਆਪਣੀ ਮੌਤ ਬਾਰੇ ਪਹਿਲਾਂ ਹੀ ਗਾ ਦਿੱਤਾ ਸੀ ਮੂਸੇਵਾਲਾ ਨੇ ਇਹ ਗੀਤ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦਾ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜਾਊ।
ਪੰਜਾਬੀ ਇੰਡਸਟਰੀ ਦੇ ਲੈਜੈਂਡ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਜਿਨ੍ਹਾਂ ਦੇ ਜਾਣ ਮਗਰੋਂ ਵੀ ਬਹੁਤ ਸਾਰੇ ਗੀਤ ਰਿਲੀਜ਼ ਹੋਏ ਆ ਤੇ ਹਮੇਸ਼ਾ ਉਹਨਾਂ ਦੇ ਵੱਲੋਂ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਬਿਲਬੋਰਡ ਤੇ ਮੂਸੇਵਾਲਾ ਦੇ ਗੀਤ ਅੱਜ ਵੀ ਛਾਏ ਹੁੰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਪੱਕੇ ਆੜੀ ਯਾਨੀ ਕਿ Sunny Malton ਦੇ ਵੱਲੋਂ ਹਾਲ ਹੀ 'ਚ ਮੂਸੇਵਾਲਾ ਦੀ ਇੱਕ Audio ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ। ਇਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਇੱਕ ਰੈਪ ਸੁਣਾਈ ਦੇ ਰਿਹਾ, ਜਾਂ ਇੰਜ ਕਹਿ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ ਦੇ ਵੱਲੋਂ ਆਪਣੀ ਜ਼ਿੰਦਗੀ ਦੀ ਕਿਤੇ ਨਾ ਕਿਤੇ ਸੱਚਾਈ ਜੋ ਸੀਗੀ ਇਸ ਰੈਪ ਦੇ ਜ਼ਰੀਏ ਦੱਸੀ ਗਈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਬਹੁਤ ਅਜਿਹੇ ਗੀਤ ਆਏ ਹੈ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਜੋ ਕਿ ਝਲਕਦੀ ਹੋਈ ਨਜ਼ਰ ਆਉਂਦੀ ਹੈ। ਤੇ ਦੱਸ ਦਈਏ ਕਿ ਇਸ ਗੀਤ ਦੀਆਂ ਜੋ ਰੈਪ ਸੀਗਾ ਉਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਵੱਲੋਂ ਜ਼ਿਕਰ ਕੀਤਾ ਗਿਆ ਸੀਗਾ, ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਤਾਂ ਸਾਡਾ ਨਾਮ ਹੋ ਜਾਓ। ਤੇ ਦੱਸ ਦਈਏ ਕਿ ਇਹ ਰੈਪ ਦੀਆਂ ਲਾਈਨਾਂ ਜੋ ਆ Sunny Malton ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ। ਇਹ ਜੋ ਰੈਪ ਹੈ ਸਿੱਧੂ ਮੂਸੇਵਾਲਾ ਦੇ ਗੀਤ ਜਦੋਂ ਖਬਰਾਂ 'ਚ ਆਉਂਦਾ ਤੇਰਾ ਨਾਂ ਦੇ ਵਿੱਚ ਗਾਇਆ ਗਿਆ ਸੀਗਾ। ਹਾਲਾਂਕਿ Song ਦੇ ਵਿੱਚ ਸਿੱਧੂ ਦੇ ਵੱਲੋਂ ਜੋ ਰੈਪ ਸੀਗਾ ਕਾਫੀ ਸਪੀਡ ਦੇ ਨਾਲ ਗਾਇਆ ਗਿਆ ਤੇ ਜਿਹੜਾ ਇੱਕ ਰੋ ਵਰਜਨ Sunny Malton ਦੇ ਵੱਲੋਂ ਸ਼ੇਅਰ ਕੀਤਾ ਗਿਆ ਇਸ ਦੇ ਵਿੱਚ ਕਾਫੀ ਸਲੋ ਤਰੀਕੇ ਦੇ ਨਾਲ ਸਿੱਧੂ ਗਾਉਂਦੇ ਹੋਏ ਨਜ਼ਰ ਆ ਰਹੇ ਆ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦਾ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜਾਊ।
ਲੋਕਾਂ ਦੇ ਵੱਲੋਂ ਇਸ ਦੇ ਉੱਤੇ ਬਹੁਤ ਸਾਰੇ ਰਿਐਕਸ਼ਨ ਦਿੱਤੇ ਜਾ ਰਹੇ ਆ, ਉਹ ਚਾਹੇ ਪਾਕਿਸਤਾਨ ਦੇ ਲੋਕ ਹੋਣ ਚਾਹੇ ਪੰਜਾਬ ਇੰਡੀਆ ਦੇ ਲੋਕ ਹੋਣ। ਤਾਂ Sunny Malton ਦੇ ਵੱਲੋਂ ਅਕਸਰ ਸਿੱਧੂ ਮੂਸੇਵਾਲੇ ਦੇ ਨਾਲ ਰਿਲੇਟਡ ਚੀਜ਼ਾਂ ਜੋ ਆਪਣੇ ਸੋਸ਼ਲ ਮੀਡੀਆ ਉੱਤੇ ਯਾਦਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਕੁਝ ਟਾਈਮ ਪਹਿਲਾਂ ਹੀ Sunny Malton ਦਾ ਸਿੱਧੂ ਮੂਸੇਵਾਲਾ ਦੇ ਨਾਲ Song 410 ਵੀ ਆਇਆ ਸੀ, ਇਸ ਗੀਤ ਨੂੰ ਵੀ ਬਹੁਤ ਪਿਆਰ ਮਿਲਿਆ ਸੀਗਾ। ਉੱਥੇ ਜੇ ਸਿੱਧੂ ਮੂਸੇਵਾਲਾ ਦੀ ਗੱਲ ਕਰੀਏ ਤਾਂ 29 ਮਈ ਵੀ ਆ ਰਹੀ ਹੈ, ਜਦੋਂ ਉਹਨਾਂ ਦੀ ਦੂਸਰੀ ਬਰਸੀ ਜੋ ਆ ਪਰਿਵਾਰ ਦੇ ਵੱਲੋਂ ਮਨਾਈ ਜਾਵੇਗੀ। ਤਾਂ ਸਿੱਧੂ ਦੇ ਪਰਿਵਾਰ ਦੇ ਵੱਲੋਂ ਇੱਕ ਸੱਦਾ ਜੋ ਆ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨਸ ਨੂੰ ਸਿੱਧੂ ਦੀ ਬਰਸੀ ਦੇ ਮੌਕੇ ਤੇ ਭੇਜਿਆ ਗਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ 29 ਮਈ ਦਾ ਉਹ ਦਿਨ ਹੈ ਜਦੋਂ ਸਿੱਧੂ ਮੂਸੇਵਾਲਾ ਨੂੰ ਉਹਨਾਂ ਦੇ ਹੀ ਪਿੰਡ ਦੇ ਨੇੜੇ ਜਵਾਰਕੀ ਪਿੰਡ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦਾ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜਾਊ।